ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ ਜੋ ਤੁਹਾਡੇ ਲੈ ਕੇ ਆਏ ਹਾਂ, ਇਹ ਕੇਰਲਾ ਦੇ ਵਿੱਚ ਵਾਪਰੀ ਇੱਕ ਘਟਨਾ ਜੋ ਕਿ Facebook ਪ੍ਰੈਂਕ ਦੇ ਕਰਕੇ ਵਾਪਰੀ ਸੀ, ਜਿਸ ਘਟਨਾ ਦੇ ਵਿੱਚ ਇੱਕ Facebook ਦੇ ਪ੍ਰੈਂਕ ਦੇ ਕਾਰਨ ਤਿੰਨ ਲੋਕਾਂ ਨੂੰ ਆਪਣੀ ਜਾਨ ਦੇਣੀ ਪਈ ਸੀ। ਤਿੰਨ ਲੋਕਾਂ ਦੀ ਮੌਤ ਹੋ ਗਈ ਸੀ ਉਸ ਇੱਕ ਪ੍ਰੈਂਕ ਦੇ ਕਰਕੇ। ਪ੍ਰੈਂਕ ਪਹਿਲਾਂ, ਹੁਣ ਤਾਂ ਥੋੜ੍ਹਾ ਜਿਹਾ ਘੱਟ ਗਿਆ, ਪਹਿਲਾਂ ਪਹਿਲਾਂ ਤਾਂ ਕਾਫੀ ਜ਼ਿਆਦਾ ਸੀਗਾ। ਪ੍ਰੈਂਕਸ ਵੀਡੀਓ ਇੰਨੀਆਂ ਜ਼ਿਆਦਾ ਆਉਂਦੀਆਂ ਸੀਗੀਆਂ, ਲੋਕ ਕਿਸੇ ਨਾਲ ਕਿਸੇ ਵੀ ਤਰ੍ਹਾਂ ਦਾ ਮਜ਼ਾਕ ਕਰ ਦਿੰਦੇ ਸੀਗੇ, ਇਹ ਨਹੀਂ ਸੋਚਦੇ ਸੀਗੇ ਇਸ ਦਾ ਨਤੀਜਾ ਕੀ ਨਿਕਲੂਗਾ। ਇਹਦੇ ਹੀ ਚੱਲਦੇ ਹੋਏ, ਇਸੇ ਹੀ ਤਰਜ਼ ਦੇ ਉੱਤੇ ਇਹ ਵਾਲਾ ਜਿਹੜਾ ਪ੍ਰੈਂਕ ਹੋਇਆ, ਇੱਕ ਮਜ਼ਾਕ ਹੋਇਆ, ਜਿਸ ਦੇ ਕਾਰਨ ਤਿੰਨ ਲੋਕਾਂ ਦੀ ਜਾਨ ਚਲੀ ਗਈ, ਤਿੰਨ ਲੋਕਾਂ ਦੀ ਮੌਤ ਹੋ ਗਈ ਸੀ ਕੇਰਲਾ ਦੇ ਵਿੱਚ। ਕੀ ਸੀ ਕਹਾਣੀ, ਇਹਦਾ ਆਪਾਂ ਅੱਗੇ ਜਾ ਕੇ ਜ਼ਿਕਰ ਕਰਦੇ ਹਾਂ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਵੀਡੀਓਜ਼ ਦੇਖ ਰਹੇ ਹੋ, ਵੀਡੀਓਜ਼ ਨੂੰ ਇੰਨਾ ਪਿਆਰ ਕਰ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਕਮੈਂਟਸ ਕਰਦੇ ਰਹੋ, ਇਦਾਂ ਹੀ ਪਿਆਰ ਦਿੰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਆਉਣ ਵਾਲੀਆਂ ਵੀਡੀਓਜ਼ ਦੇ ਉੱਤੇ ਸਾਨੂੰ ਕਮੈਂਟ ਕਰਕੇ ਹੱਲਾਸ਼ੇਰੀ ਵੀ ਦਿਓ ਤੇ ਨਾਲ ਨਾਲ ਜੇ ਤੁਹਾਨੂੰ ਕੋਈ ਕਮੀ ਲੱਗੀ ਤਾਂ ਉਹ ਵੀ ਸਾਨੂੰ ਜ਼ਰੂਰ ਦੱਸਿਓ, ਅਸੀਂ ਉਹਨੂੰ ਅੱਗੇ ਚੱਲ ਕੇ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਆਪਾਂ ਕਰਦੇ ਹਾਂ ਹੁਣ ਇਸ ਵੀਡੀਓ ਦੀ ਸ਼ੁਰੂਆਤ। ਸ਼ੁਰੂਆਤ ਹੁੰਦੀ ਹੈ ਜੀ ਕੇਰਲਾ ਦੇ ਵਿੱਚ ਪੈਂਦੇ ਇੱਕ ਪਿੰਡ, ਜੋ ਕਿ ਕੋਲਮ ਦੇ ਨਾਲ ਪੈਂਦਾ, ਕਲੂਵਤੁਕਲ ਪਿੰਡ, ਇਹ ਉੱਥੇ ਇੱਕ ਹੈਗਾ ਆ ਕੇਰਲਾ ਦੇ ਵਿੱਚ। ਉਸ ਪਿੰਡ ਦੇ ਵਿੱਚ ਇੱਕ ਲੜਕਾ ਰਹਿੰਦਾ ਸੀ ਜਿਸ ਦਾ ਨਾਮ ਸੀਗਾ ਵਿਸ਼ਨੂੰ। ਵਿਸ਼ਨੂੰ ਦੇ ਪਰਿਵਾਰ ਨਾਲ ਵਾਪਰੀ ਇਹ ਘਟਨਾ ਜਿਸ ਦੀ ਆਪਾਂ ਅੱਜ ਸਟੋਰੀ ਲੈ ਕੇ ਆਏ ਹਾਂ। ਵਿਸ਼ਨੂੰ 10ਵੀਂ ਪਾਸ ਕਰਨ ਤੋਂ ਬਾਅਦ ITI ਕਰਨ ਲੱਗ ਗਿਆ ਸੀ। ITI ਤੋਂ ਬਾਅਦ ਉਹ ਸਿੱਧਾ ਜੌਬ ਤੇ ਚਲਿਆ ਗਿਆ ਤੇ ਉਸ ਤੋਂ ਬਾਅਦ ਉਹ ਜਦੋਂ ਇਸ ITI ਦੇ ਵਿੱਚ ਜੌਬ ਕਰ ਰਿਹਾ ਸੀ ਤਾਂ 21 ਕੁ ਸਾਲ ਦੀ ਉਮਰ ਦੇ ਵਿੱਚ ਉਹਦੀ ਜਿਹੜੀ ਜਾਣ ਪਹਿਚਾਣ ਹੁੰਦੀ ਹੈ ਇੱਕ ਰੇਸ਼ਮਾ ਨਾਮ ਦੀ ਲੜਕੀ ਦੇ ਨਾਲ। ਹੁਣ ਜਿਹੜੀ ਇਹ ਰੇਸ਼ਮਾ ਹੈ, ਇਹ ਉਸੇ ਸਕੂਲ ਦੇ ਵਿੱਚ ਪੜ੍ਹਦੀ ਸੀ ਜਿਸ ਦੇ ਵਿੱਚ ਇਹ ਪਹਿਲਾਂ 10ਵੀਂ ਕਰਕੇ ਆਇਆ ਸੀ। ਜਿਹੜੀ ਰੇਸ਼ਮਾ ਸੀਗੀ, ਉਹ ਜਿਹੜਾ ਵਿਸ਼ਨੂੰ ਸੀ ਉਸਦੇ ਭਾਈ ਰਣਜੀਤ ਦੀ ਘਰ ਵਾਲੀ ਆਰਿਆ ਦੀ ਸਹੇਲੀ ਸੀ। ਇਹ ਵਿਸ਼ਨੂੰ ਦੀ ਇੱਕ ਭਾਣਜੀ ਸੀ ਜਿਸ ਦਾ ਨਾਮ ਗ੍ਰਿਸ਼ਮਾ ਸੀ, ਉਹਦੀ ਵੀ ਇਹ ਸਹੇਲੀ ਸੀ, ਕਿਉਂਕਿ ਇਹ ਤਿੰਨੋਂ ਜਾਣੀਆਂ ਇੱਕੇ ਸਕੂਲ ਦੇ ਵਿੱਚ ਪੜ੍ਹਦੀਆਂ ਸੀਗੀਆਂ। ਇਹ ਉੱਥੇ ਪੜ੍ਹਦੀਆਂ ਪੜ੍ਹਦੀਆਂ ਇਹਦੇ ਘਰ ਆਉਣ ਲੱਗ ਗਈਆਂ, ਜਿਹੜਾ ਵਿਸ਼ਨੂੰ ਦੇ ਘਰ, ਕਿਉਂਕਿ ਉਹਦੀ ਭਰਜਾਈ ਤੇ ਉਹਦੀ ਭਾਣਜੀ ਨੂੰ ਮਿਲਣ ਦੇ ਲਈ। ਉੱਥੇ ਇਹਦੀ ਮੁਲਾਕਾਤ ਜਿਹੜੀ ਵਿਸ਼ਨੂੰ ਦੇ ਨਾਲ ਹੁੰਦੀ ਆ ਰੇਸ਼ਮਾ ਦੀ, ਤੇ ਉੱਥੋਂ ਇਹਨਾਂ ਦੀ ਦੋਨਾਂ ਦੀ ਦੋਸਤੀ ਹੋ ਜਾਂਦੀ ਆ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਆ ਤੇ ਤਕਰੀਬਨ 2017 ਦੇ ਵਿੱਚ ਜਾ ਕੇ ਫਿਰ ਇਹਨਾਂ ਦਾ ਇੱਕ ਦੂਜੇ ਦੇ ਨਾਲ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਵੀ ਕਰ ਦਿੱਤਾ ਜਾਂਦਾ। ਹੁਣ ਇਹ ਇੱਕ ਦੂਜੇ ਨਾਲ ਵਧੀਆ ਖੁਸ਼ੀ-ਖੁਸ਼ੀ ਰਹਿ ਰਹੇ ਹੁੰਦੇ ਆ ਤੇ ਵਿਆਹ ਤੋਂ ਮਗਰੋਂ ਇਹਨਾਂ ਦੇ ਘਰ ਇੱਕ ਲੜਕੀ ਦਾ ਜਨਮ ਹੁੰਦਾ। ਲੜਕੀ ਦੇ ਜਨਮ ਤੋਂ ਬਾਅਦ ਥੋੜਾ ਟਾਈਮ ਹੀ ਲੰਘਦਾ ਕਿ ਇਹਨਾਂ ਦੇ ਵਿੱਚ ਆਪਸੀ ਲੜਾਈ ਹੋਣੀ ਸ਼ੁਰੂ ਹੋ ਜਾਂਦੀ ਆ। ਇਸ ਦਾ ਕਾਰਨ ਉਹ ਲੜਕੀ ਦਾ ਹੋਣਾ ਨਹੀਂ, ਬਲਕਿ ਇੱਕ ਫੋਨ ਹੁੰਦਾ।
ਕਿਉਂਕਿ ਪਹਿਲਾਂ ਰੇਸ਼ਮਾ ਦੇ ਕੋਲ ਇੱਕ ਕੀਪੈਡ ਫੋਨ ਹੁੰਦਾ। ਉਸ ਤੋਂ ਬਾਅਦ ਜਿਹੜਾ ਉਹਦਾ ਹਸਬੈਂਡ ਆ, ਘਰ ਵਾਲਾ ਵਿਸ਼ਨੂੰ, ਉਹ ਉਹਨੂੰ ਇੱਕ ਸਮਾਰਟਫੋਨ ਲੈ ਕੇ ਦੇ ਦਿੰਦਾ, ਐਂਡਰੋਇਡ ਫੋਨ। ਉਹ ਉਸ ਤੋਂ ਬਾਅਦ ਉਸ ਫੋਨ ਦੇ ਵਿੱਚ ਇੰਨਾ ਜ਼ਿਆਦਾ ਰੁੱਝ ਜਾਂਦੀ ਆ ਕਿ ਆਲਾ ਦੁਆਲਾ ਉਹ ਧਿਆਨ ਨਹੀਂ ਦਿੰਦੀ, ਸਾਰਾ ਸਾਰਾ ਦਿਨ ਫੋਨ ਚਲਾਈ ਜਾਂਦੀ ਆ। ਉਹ ਫੋਨ ਚਲਾਉਣ ਤੇ ਉਹਨੂੰ ਜਿਹੜਾ ਵਿਸ਼ਨੂੰ ਆ ਟੋਕਦਾ, ਜਦੋਂ ਟੋਕਦਾ ਫਿਰ ਉਹਨਾਂ ਦੀ ਦੋਨਾਂ ਦੀ ਲੜਾਈ ਹੋਣ ਲੱਗ ਜਾਂਦੀ ਹੈ। ਇਹ ਲੜਾਈਆਂ ਪਹਿਲਾਂ ਛੋਟੀਆਂ ਛੋਟੀਆਂ ਸੀਗੀਆਂ, ਫਿਰ ਵੱਡੀਆਂ ਹੋਣ ਲੱਗ ਗਈਆਂ, ਕਾਫੀ ਜ਼ਿਆਦਾ ਉਹਨਾਂ ਦੇ ਵਿੱਚ ਤਣਾਅ ਰਹਿਣ ਲੱਗ ਗਿਆ ਇੱਕ ਫੋਨ ਦੇ ਕਰਕੇ। ਤੇ ਉਸ ਤੋਂ ਬਾਅਦ 2020 ਦੇ ਵਿੱਚ ਇੱਕ ਦਿਨ ਇਹਦੇ ਜਿਹੜੇ ਵਿਸ਼ਨੂੰ ਦੇ ਫਰੈਂਡਸ ਹੁੰਦੇ ਆ, ਉਹਨੂੰ ਫੋਨ ਕਰਦੇ ਆ ਕਿ ਜਿਹੜੀ ਤੇਰੀ ਵਾਈਫ ਆ, ਅਸੀਂ ਉਹਨੂੰ ਇੱਕ ਵਰਕਲਾ ਨਾਮ ਦੀ ਜਗ੍ਹਾ ਵੀ ਉੱਥੇ ਦੇਖਿਆ। ਹੁਣ ਇਹ ਜਿਹੜੀ ਵਰਕਲਾ ਇੱਕ ਉੱਥੇ ਇੱਕ ਬੀਚ ਹੈ, ਬੀਚ ਦੇ ਉੱਤੇ ਟੂਰਿਸਟ ਪਲੇਸ ਹੈਗੇ, ਲੋਕ ਕਾਫੀ ਜ਼ਿਆਦਾ ਆਉਂਦੇ ਆ। ਉੱਥੇ ਉਹਦੇ ਦੋਸਤ ਨੇ ਜਿਹੜੇ ਰੇਸ਼ਮਾ ਨੂੰ ਦੇਖਦੇ ਆ ਤੇ ਉਹ ਵਿਸ਼ਨੂੰ ਨੂੰ ਫੋਨ ਕਰਕੇ ਦੱਸ ਦਿੰਦੇ ਆ। ਹੁਣ ਜਿਹੜਾ ਵਿਸ਼ਨੂੰ ਆ, ਉਹਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ। ਉਹ ਆਪਣੀ ਘਰ ਵਾਲੀ ਨੂੰ ਫੋਨ ਕਰਦਾ, ਉਹਨੂੰ ਪੁੱਛਦਾ ਤੂੰ ਕਿੱਥੇ ਆ? ਉਹ ਦੱਸਦੀ ਹੈ ਕਿ ਮੈਂ ਇੱਥੇ ਵਰਕਲਾ ਬੀਚ ਤੇ ਆਈ ਹੋਈ ਹਾਂ, ਕਿਉਂਕਿ ਜਿਹੜੀ ਆਪਣੀ ਬੇਟੀ ਹੈਗੀ ਉਹ ਘਰੇ ਮੈਨੂੰ ਟਿਕਣ ਨਹੀਂ ਦੇ ਰਹੀ ਸੀ, ਉਹ ਬਹੁਤ ਜ਼ਿਆਦਾ ਤੰਗ ਕਰ ਰਹੀ ਸੀ, ਉਸਦੇ ਕਰਕੇ ਮੈਂ ਫਿਰ ਇਹਨੂੰ ਲੈ ਕੇ ਇੱਥੇ ਬਾਹਰ ਘੁਮਾਉਣ ਲਈ ਲੈ ਕੇ ਆਈ ਸੀਗੀ। ਹੁਣ ਵਿਸ਼ਨੂੰ ਇਸ ਗੱਲ ਤੇ ਬਹੁਤ ਜ਼ਿਆਦਾ ਗੁੱਸਾ ਆਉਂਦਾ ਕਿ ਤੂੰ ਮੈਨੂੰ ਦੱਸਿਆ ਨਹੀਂ, ਏਦਾਂ ਉੱਦਾਂ। ਉਹਨੂੰ ਵਾਪਸ ਬੁਲਾ ਲੈਂਦਾ। ਫਿਰ ਇੱਕ ਬੱਸ ਸਟੈਂਡ ਤੇ ਉਹ ਬੱਸ ਦੇ ਵਿੱਚ ਉਤਰਦੀ, ਉਹਨੂੰ ਲੈ ਕੇ ਉਹ ਵਾਪਸ ਘਰ ਆ ਜਾਂਦਾ। ਤੇ ਹੁਣ ਟਾਈਮ ਚੱਲ ਰਿਹਾ ਸੀਗਾ 2020 ਦਾ। ਇਹ ਉਹੀ ਟਾਈਮ ਸੀਗਾ ਜਦੋਂ ਕਾਫੀ ਜ਼ਿਆਦਾ ਕਰੋਨਾ ਫੈਲਿਆ ਹੋਇਆ ਸੀਗਾ। ਕਰੋਨਾ ਦੇ ਟਾਈਮ ਜਿਹੜਾ ਵਿਸ਼ਨੂੰ ਆ, ਉਹਦੀ ਜੌਬ ਚਲੀ ਜਾਂਦੀ ਹੈ। ਜੌਬ ਜਾਣ ਤੋਂ ਬਾਅਦ ਉਹਦੇ ਘਰ ਦਾ ਗੁਜ਼ਾਰਾ ਇੰਨਾ ਜ਼ਿਆਦਾ ਔਖਾ ਹੋ ਜਾਂਦਾ ਕਿ ਉਹ ਆਪਣਾ ਉਹਨੂੰ ਘਰ ਵੀ ਵੇਚਣਾ ਪੈ ਜਾਂਦਾ। ਹੁਣ ਉਹ ਆਪਣਾ ਘਰ ਵੇਚਣ ਤੋਂ ਬਾਅਦ ਉਹ ਰੇਸ਼ਮਾ ਦੇ ਘਰ, ਜਾਣੀ ਕਿ ਆਪਣੇ ਸਹੁਰੇ ਘਰ ਰਹਿਣ ਲੱਗ ਜਾਂਦਾ ਰੇਸ਼ਮਾ ਦੇ ਨਾਲ ਜਾ ਕੇ। ਰੇਸ਼ਮਾ ਦਾ ਪਿਤਾ ਸੀਗਾ ਜਿਸ ਦਾ ਨਾਮ ਸੁਦਰਸ਼ਨਨ ਪਿੱਲਈ ਸੀ ਤੇ ਉਹ ਇੱਕ ਕਾਰਪੈਂਟਰ ਦਾ ਕੰਮ ਕਰਦਾ ਸੀਗਾ। ਇਹਨਾਂ ਦਾ ਜਿਹੜਾ ਪਿੰਡ ਸੀਗਾ ਉਹਦਾ ਨਾਮ ਸੀ ਉਜਈ ਕੋਟੂ। ਉਜਈ ਕੋਟੂ ਦੇ ਵਿੱਚ ਇਹ ਰਹਿ ਰਿਹਾ ਸੀ ਆਪਣੇ ਸਹੁਰਾ ਪਰਿਵਾਰ ਦੇ ਵਿੱਚ। ਹੁਣ ਜਦੋਂ ਇਹ ਉੱਥੇ ਰਹਿ ਰਿਹਾ ਹੁੰਦਾ ਤਾਂ ਇੱਕ ਦਿਨ ਇਹਦਾ ਸਹੁਰਾ, ਤਕਰੀਬਨ 2021 ਦੀ 5 ਜਨਵਰੀ ਦਾ ਦਿਨ ਹੁੰਦਾ, 5 ਜਨਵਰੀ ਨੂੰ ਸਵੇਰੀ ਨਹਾ ਧੋ ਕੇ ਆਪਣਾ ਸਵੇਰੇ ਸਵੇਰੇ ਮੰਦਿਰ ਜਾਂਦਾ। ਮੰਦਿਰ ਦੇ ਵਿੱਚ ਮੱਥਾ ਟੇਕ ਕੇ ਜਦੋਂ ਵਾਪਸ ਆ ਰਿਹਾ ਹੁੰਦਾ ਰਸਤੇ ਦੇ ਵਿੱਚ, ਤਾਂ ਖੇਤਾਂ ਦੇ ਕੋਲ ਉਹਨੂੰ ਕੁਝ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਹ ਹੌਲੀ ਹੌਲੀ ਆਵਾਜ਼ਾਂ ਦਾ ਪਿੱਛਾ ਕਰਦਾ ਕਰਦਾ ਉਹ ਖੇਤ ਦੇ ਵਿੱਚ ਚਲਾ ਜਾਂਦਾ। ਖੇਤ ਦੇ ਵਿੱਚ ਜਾਂਦਾ ਤਾਂ ਅੱਗੇ ਜਾ ਕੇ ਦੇਖਦਾ ਉੱਥੇ ਪੱਤਿਆਂ ਦਾ ਢੇਰ ਹੁੰਦਾ ਜਿਸ ਦੇ ਵਿੱਚੋਂ ਉਹ ਆਵਾਜ਼ਾਂ ਆ ਰਹੀਆਂ ਹੁੰਦੀਆਂ। ਤਾਂ ਫਿਰ ਉਹ ਵਿਸ਼ਨੂੰ ਨੂੰ ਦੇਖਦਾ, ਵਿਸ਼ਨੂੰ ਨੇੜੇ ਹੀ ਆਪਣਾ ਟਹਿਲ ਰਿਹਾ ਹੁੰਦਾ, ਉਹਨੂੰ ਆਵਾਜ਼ ਮਾਰਦਾ ਕਿ ਤੂੰ ਆ ਇੱਥੇ। ਵਿਸ਼ਨੂੰ ਉੱਥੇ ਜਾਂਦਾ, ਜਦੋਂ ਉਹਨੂੰ ਦੱਸਦਾ ਕਿ ਇੱਥੋਂ ਆਵਾਜ਼ਾਂ ਆਉਂਦੀਆਂ ਨੇ, ਵਿਸ਼ਨੂੰ ਵੀ ਸੁਣਦਾ ਤੇ ਉਸ ਤੋਂ ਬਾਅਦ ਉਹ ਪੱਤਿਆਂ ਦਾ ਢੇਰ ਪਰਾਂ ਕਰਦਾ ਵਿਸ਼ਨੂੰ। ਜਦੋਂ ਪੱਤਿਆਂ ਦਾ ਢੇਰ ਹਟਾਉਂਦਾ ਤਾਂ ਸਾਹਮਣੇ ਹੀ ਉਹਨੂੰ ਇੱਕ ਨਵਜੰਮੀ ਬੱਚੀ ਮਿਲਦੀ ਹੈ, ਜਿਹੜੀ ਕਿ ਉੱਥੇ ਪਈ ਰੋ ਰਹੀ ਹੁੰਦੀ ਹੈ, ਜਿਸ ਦਾ ਜਨਮ ਥੋੜਾ ਸਮਾਂ ਪਹਿਲਾਂ ਹੀ ਹੋਇਆ ਲੱਗਦਾ। ਉਸ ਦਾ ਜਿਹੜਾ ਆਪਾਂ ਨਾਲੂਆ ਕਹਿ ਦਿੰਦੇ ਹਾਂ, ਜਿਹੜਾ ਧੁੰਨ ਦੇ ਵਿੱਚੋਂ ਨਿਕਲਦਾ ਹੁੰਦਾ, ਉਹ ਵੀ ਨਹੀਂ ਹਾਲੇ ਕੱਟਿਆ ਹੁੰਦਾ, ਉਹ ਵੀ ਉੱਦਾਂ ਹੀ ਹੁੰਦਾ, ਉਹਨੂੰ ਕੋਈ ਉੱਥੇ ਜੰਮਦੀ ਨੂੰ ਹੀ ਸਿੱਟ ਕੇ ਚਲਾ ਜਾਂਦਾ।
ਹੁਣ ਉਹ ਆਲਾ ਦੁਆਲਾ ਪਤਾ ਕਰਦੇ ਕਿਹਦੀ ਬੱਚੀ ਆ, ਇਹਦੇ ਵਿੱਚ ਟਾਈਮ ਵੇਸਟ ਕਰਨ ਦੀ ਬਜਾਏ ਉਹ ਦੋਨੋਂ ਜਾਣੇ ਉਸ ਬੱਚੀ ਨੂੰ ਚੱਕਦੇ ਆ ਤੇ ਨਾਲ ਹੀ ਤਿਰੂਵਨੰਤਪੁਰਮ ਦੇ ਵਿੱਚ ਜਾ ਕੇ ਇੱਕ ਸ੍ਰੀ ਅਵਿਟਮ ਹਸਪੀਟਲ ਹੁੰਦਾ, ਉਹਦੇ ਵਿੱਚ ਉਹਨੂੰ ਲੈ ਜਾਂਦੇ ਆ, ਉਹਦਾ ਇਲਾਜ ਸ਼ੁਰੂ ਕਰਾਉਂਦੇ ਆ। ਜਦੋਂ ਉੱਥੇ ਲੈ ਕੇ ਜਾਂਦੇ ਤਾਂ ਪੁਲਿਸ ਨੂੰ ਵੀ ਇਨਫੋਰਮ ਕੀਤਾ ਜਾਂਦਾ, ਪੁਲਿਸ ਵੀ ਆਉਂਦੀ ਆ, ਉਹ ਆਪਣੇ ਬਿਆਨ ਦਿੰਦੇ ਆ ਪੁਲਿਸ ਨੂੰ, ਉਹਨਾਂ ਨੂੰ ਦੱਸਦੇ ਆ ਕਿ ਇੱਦਾਂ ਇੱਦਾਂ ਕਰਕੇ ਸਵੇਰੇ ਮੈਂ ਮੰਦਿਰ ਚੱਲਿਆ ਸੀਗਾ, ਉਸ ਤੋਂ ਬਾਅਦ ਮੈਨੂੰ ਆਵਾਜ਼ਾਂ ਆਈਆਂ ਤੇ ਕੂੜਿਆਂ ਦੇ ਢੇਰ ਥੱਲੇ, ਪੱਤੇ ਦੇ ਢੇਰ ਥੱਲੇ ਮੈਨੂੰ ਇਹ ਬੱਚੀ ਮਿਲੀ ਆ, ਜਿਹੜੀ ਛੋਟੀ ਜਿਹੀ ਬੱਚੀ ਸੀਗੀ, ਕਿਸੇ ਨੇ ਉੱਥੇ ਸੁੱਟ ਦਿੱਤੀ ਸੀਗੀ। ਤੇ ਉਸ ਤੋਂ ਬਾਅਦ ਪੁਲਿਸ ਬਿਆਨ ਦਰਜ ਕਰਦੀ ਆ, ਕਾਰਵਾਈ ਸ਼ੁਰੂ ਕਰਦੀ ਆ ਤੇ ਉਸ ਬੱਚੀ ਦਾ ਇਲਾਜ ਚੱਲ ਰਿਹਾ ਹੁੰਦਾ। ਇੱਕ ਤਾਂ ਬਾਹਲੀ ਜ਼ਿਆਦਾ ਛੋਟੀ ਹੁੰਦੀ ਆ ਵਿਚਾਰੀ ਉਹ, ਤੇ ਇੱਕ ਉਹਨੂੰ ਪਤਾ ਨਹੀਂ ਕਿੰਨਾ ਕੁ ਸਮਾਂ ਹੋ ਗਿਆ ਹੁੰਦਾ ਉੱਥੇ ਪਈ ਰੋ ਰਹੀ ਨੂੰ, ਤੇ ਇੱਕ ਠੰਡ ਹੁੰਦੀ ਆ ਉਹਨਾਂ ਦਿਨਾਂ ਦੇ ਵਿੱਚ। ਤਾਂ ਇਹਨਾਂ ਸਾਰਿਆਂ ਕਾਰਨਾਂ ਕਰਕੇ ਉਹ ਬੱਚੀ ਦੀ ਜਿਹੜੀ ਸਿਹਤ ਹੈ ਕਾਫੀ ਜ਼ਿਆਦਾ ਵਿਗੜ ਜਾਂਦੀ ਹੈ ਤੇ ਆਖਿਰਕਾਰ ਉਹ ਬੱਚੀ ਜਿਹੜੀ ਹਸਪੀਟਲ ਦੇ ਵਿੱਚ ਦਮ ਤੋੜ ਦਿੰਦੀ ਹੈ। ਹੁਣ ਜਦੋਂ ਦਮ ਤੋੜਦੀ ਆ, ਪਹਿਲਾਂ ਤਾਂ ਇਹ ਕੇਸ ਸੀਗਾ ਜਿਹੜਾ ਕਿਸੇ ਬੱਚੀ ਨੂੰ ਸੁੱਟਣ ਦਾ ਸੀਗਾ ਤੇ ਹੁਣ ਉਹ ਇੱਕ ਕਤਲ ਦੇ ਕੇਸ ਦੇ ਵਿੱਚ ਚੇਂਜ ਹੋ ਜਾਂਦਾ। ਹੁਣ ਪੁਲਿਸ ਹੈ ਜਿਹੜੀ ਇੱਕ ਕਾਤਲ ਨੂੰ ਲੱਭਣਾ ਸਟਾਰਟ ਕਰ ਦਿੰਦੀ ਹੈ। ਹੁਣ ਜਿਹੜੀ ਇਹ ਸਾਰੀ ਘਟਨਾ, ਇਹਦੀ ਚਰਚਾ ਕਾਫੀ ਲੋਕਾਂ ਦੇ ਵਿੱਚ ਹੋ ਜਾਂਦੀ ਹੈ ਤੇ ਪੱਤਰਕਾਰ ਵਗੈਰਾ ਵੀ ਆਉਂਦੇ ਆ, ਉਹ ਦੋਨਾਂ ਦੀ ਸਹੁਰੇ ਜਮਾਈ ਦੀ ਉਹਨਾਂ ਦੋਨਾਂ ਦੀ ਇੰਟਰਵਿਊ ਵਗੈਰਾ ਵੀ ਲੈਂਦੇ ਆ, ਉਹਨਾਂ ਦੇ ਘਰ ਜਾਂਦੇ ਆ। ਰੇਸ਼ਮਾ ਜਿਹੜੀ ਉਹਦੀ ਘਰ ਵਾਲੀ, ਉਹ ਵੀ ਦੱਸਦੀ ਆ ਕਿ ਹਾਂ ਸਾਡੇ ਇੱਦਾਂ ਇੱਦਾਂ ਕਰਕੇ ਸਾਡੇ ਪਰਿਵਾਰ ਦੇ ਮੈਂਬਰਾਂ ਨੂੰ ਉੱਥੋਂ ਇੱਕ ਬੱਚੇ ਮਿਲੀ ਆ, ਉਹਨੂੰ ਹਸਪੀਟਲ ਲੈ ਕੇ ਗਏ ਸੀ। ਸਾਰੇ ਪੱਤਰਕਾਰਾਂ ਨਾਲ ਉਹ ਵੀ ਗੱਲ ਕਰਕੇ ਸਾਰਾ ਕੁਝ ਦੱਸਦੀ ਆ। ਹੁਣ ਜਿਹੜੀ ਪੁਲਿਸ ਆ ਉਹ ਉਸ ਬੱਚੀ ਦੇ ਮਾਂ-ਬਾਪ ਨੂੰ ਲੱਭਣਾ ਸ਼ੁਰੂ ਕਰ ਦਿੰਦੀ ਆ। ਹੁਣ ਪਿੰਡ ਦੇ ਵਿੱਚ ਪੁੱਛਿਆ ਜਾਂਦਾ ਕਿ ਕੋਈ ਅਣਜਾਣ ਬੰਦਾ ਪਿੰਡ ਦੇ ਵਿੱਚ ਆਇਆ ਗਿਆ, ਦੇਖਿਆ ਗਿਆ ਹੋਵੇ, ਤਾਂ ਪੁਲਿਸ ਦੇ ਹੱਥ ਆਇਆ ਕੁਝ ਨਹੀਂ ਲੱਗਦਾ ਕਿ ਕੋਈ ਬੰਦੇ ਨੂੰ ਦੱਸ ਸਕੇ ਕਿ ਕੋਈ ਬੰਦਾ ਸਵੇਰੇ ਜਾਂ ਸ਼ਾਮ ਕੋਈ ਦੇਖਿਆ ਗਿਆ। ਪਰ ਪੁਲਿਸ ਫਿਰ ਸੋਚਦੀ ਆ ਕਿ ਇਸ ਪਿੰਡ ਦੇ ਵਿੱਚ ਵੀ ਹੋ ਸਕਦਾ ਕੋਈ ਬੰਦਾ ਜਿਹਦਾ ਇਹ ਬੱਚਾ ਹੋਵੇ, ਤਾਂ ਪਿੰਡ 'ਚ ਪਤਾ ਕੀਤਾ ਜਾਂਦਾ ਤਾਂ ਉੱਦਾਂ ਦਾ ਉਹਨਾਂ ਨੂੰ ਕੋਈ ਵੀ ਨਹੀਂ ਮਿਲਦਾ, ਜੇ ਕੋਈ ਲੇਡੀ ਵਗੈਰਾ ਪਤਾ ਲੱਗੇ ਕੋਈ ਪ੍ਰੈਗਨੈਂਟ ਸੀਗੀ। ਹੁਣ ਇਹ ਸਾਰਾ ਚੱਲ ਹੀ ਰਿਹਾ ਹੁੰਦਾ ਕਿ ਪੁਲਿਸ ਦੇ ਕੋਲ ਕੋਈ ਹੋਰ ਹਥਿਆਰ ਨਹੀਂ ਬਚਦਾ ਤੇ ਐਂਡ ਤੇ ਆ ਕੇ ਉਹ DNA testing ਕਰਾਉਣ ਦੇ ਬਾਰੇ ਸੋਚਦੇ ਆ। ਉਹ ਜਿਹੜੀ ਬੱਚੀ ਹੁੰਦੀ ਆ ਉਹਦੇ ਸੈਂਪਲ ਤਾਂ ਪਹਿਲਾਂ ਹੀ ਹੁੰਦੇ ਆ, ਫਿਰ ਸਾਰੇ ਪਿੰਡ ਦੇ ਸੈਂਪਲ ਲਏ ਜਾਂਦੇ ਆ। ਸਾਰੇ ਪਿੰਡ ਦੇ ਸੈਂਪਲ ਲੈਣ ਤੋਂ ਬਾਅਦ ਜਿੰਨੇ ਵੀ ਨੌਜਵਾਨ ਜੋੜੇ ਹੁੰਦੇ ਆ ਜਾਂ ਮੁੰਡੇ ਕੁੜੀਆਂ ਹੁੰਦੇ ਆ, ਸਾਰਿਆਂ ਦੇ ਸੈਂਪਲ ਜਿਹੜੀ ਪੁਲਿਸ ਆ ਉਹ ਲੈਂਦੀ ਆ ਤਾਂ ਕਿ ਉਸ ਛੋਟੀ ਜਿਹੀ ਬੱਚੀ ਦੇ DNA ਨਾਲ ਮੈਚ ਕੀਤਾ ਜਾ ਸਕੇ। ਪੁਲਿਸ ਇੱਧਰ ਆਪਣੀ ਕਾਰਵਾਈ ਕਰ ਰਹੀ ਹੁੰਦੀ ਆ ਤੇ ਦੂਜੇ ਪਾਸੇ ਰੇਸ਼ਮਾ ਤੇ ਵਿਸ਼ਨੂੰ ਦੇ ਵਿੱਚ ਲੜਾਈ ਹਾਲੇ ਵੀ ਹੋ ਰਹੀ ਹੁੰਦੀ ਆ ਉਸੇ ਫੋਨ ਦੇ ਕਰਕੇ। ਇੱਕ ਦਿਨ ਵਿਸ਼ਨੂੰ ਨੂੰ ਇੰਨਾ ਜ਼ਿਆਦਾ ਗੁੱਸਾ ਆਉਂਦਾ ਕਿ ਉਹ ਰੇਸ਼ਮਾ ਦਾ ਫੋਨ ਵੀ ਸੁੱਟ ਦਿੰਦਾ, ਭੰਨ ਦਿੰਦਾ। ਤੇ ਇੱਦਾਂ ਹੀ ਇਹਨਾਂ ਦੀ ਜ਼ਿੰਦਗੀ ਚੱਲ ਰਹੀ ਹੁੰਦੀ ਆ। ਤਾਂ ਹੁਣ ਉਹਦੇ ਕੋਲ ਕੋਈ ਜੌਬ ਨਹੀਂ ਹੁੰਦੀ। ਉਹ ਜੌਬ ਲੱਭਣ ਵਾਸਤੇ ਹੁਣ ਕੋਸ਼ਿਸ਼ ਕਰਦਾ ਕਿ ਕਿਸੇ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਜੌਬ ਕਰ ਸਕੇ, ਤਾਂ ਉਹਨੂੰ ਅਬੂ ਧਾਬੀ ਦੇ ਵਿੱਚ ਇੱਕ ਨੌਕਰੀ ਮਿਲ ਜਾਂਦੀ ਆ ਤੇ ਫਰਵਰੀ 2021 ਦੇ ਵਿੱਚ ਉਹ ਆਪਣਾ ਘਰ ਛੱਡ ਕੇ ਅਬੂ ਧਾਬੀ ਚਲਿਆ ਜਾਂਦਾ ਤੇ ਜਾਣ ਤੋਂ ਪਹਿਲਾਂ ਇੱਕ ਫੋਨ ਦੁਬਾਰਾ ਤੋਂ ਰੇਸ਼ਮਾ ਨੂੰ ਲੈ ਕੇ ਦੇ ਦਿੰਦਾ।
ਹੁਣ 5-6 ਮਹੀਨੇ ਲੰਘ ਜਾਂਦੇ ਆ, ਜਿਹੜਾ DNA ਲਏ ਨੂੰ ਪੁਲਿਸ ਨੂੰ ਜੂਨ 2021 ਦੇ ਵਿੱਚ ਜਿਹੜਾ ਪੁਲਿਸ ਨੇ DNA ਲਿਆ ਹੁੰਦਾ, ਜਾਂ ਇਹਦੇ ਵਿੱਚ ਜਨਵਰੀ ਦੇ ਵਿੱਚ DNA ਲਿਆ ਹੁੰਦਾ, ਤੇ ਹੁਣ ਜੂਨ 2021 ਆ ਜਾਂਦਾ। ਜੂਨ 2021 ਦੇ ਵਿੱਚ ਪੁਲਿਸ ਕੋਲੇ ਹੁਣ ਉਹਦੀ ਜਿਹੜੀ ਰਿਪੋਰਟ ਆ DNA ਦੀ, ਉਹ ਆ ਜਾਂਦੀ ਹੈ। ਹੁਣ ਜਿਹੜੀ ਰਿਪੋਰਟ ਆਉਂਦੀ ਹੈ, ਜਿਹੜੇ ਉਹਦੇ ਰਿਜ਼ਲਟ ਆਉਂਦੇ ਆ, ਉਹ ਦੇਖ ਕੇ ਪੁਲਿਸ ਵੀ ਹੈਰਾਨ ਹੁੰਦੀ ਹੈ, ਕਿਉਂਕਿ ਉਸ ਰਿਜ਼ਲਟ ਦੇ ਵਿੱਚ ਲਿਖਿਆ ਹੁੰਦਾ ਕਿ ਜਿਹੜਾ DNA ਆ ਉਹ ਰੇਸ਼ਮਾ ਤੇ ਵਿਸ਼ਨੂੰ ਦੇ ਨਾਲ ਮੈਚ ਕਰ ਰਿਹਾ ਹੁੰਦਾ। ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜੀ ਇਹ ਬੱਚੀ ਹੈ ਉਹ ਰੇਸ਼ਮਾ ਤੇ ਵਿਸ਼ਨੂੰ ਦੀ ਬੱਚੀ ਹੈ। ਤਾਂ ਪੁਲਿਸ ਉਹਨਾਂ ਦੇ ਘਰ ਪਹੁੰਚਦੀ ਹੈ। ਵਿਸ਼ਨੂੰ ਜਿਹੜਾ ਹਾਲੇ ਵੀ ਅਬੂ ਧਾਬੀ ਦੇ ਵਿੱਚ ਹੁੰਦਾ, ਪੁਲਿਸ ਜਾ ਕੇ ਦੱਸਦੀ ਆ, ਪਿੰਡ ਦੇ ਲੋਕਾਂ ਤੱਕ ਗੱਲ ਜਾਂਦੀ ਆ, ਸਾਰੇ ਲੋਕ ਇਕੱਠੇ ਹੁੰਦੇ ਆ ਤੇ ਘਰ ਪਰਿਵਾਰ ਦੇ ਮੈਂਬਰ ਵੀ ਇਕੱਠੇ ਹੁੰਦੇ ਆ। ਸਾਰੇ ਹੀ ਹੈਰਾਨ ਹੁੰਦੇ ਆ ਕਿ ਇੱਦਾਂ ਰਿਪੋਰਟ ਕਿਵੇਂ ਆ ਸਕਦੀ ਆ। ਜਿਹੜੀ ਰੇਸ਼ਮਾ ਸੀਗੀ ਉਹ ਤਾਂ ਪ੍ਰੈਗਨੈਂਟ ਹੀ ਨਹੀਂ ਸੀ, ਕਦੇ ਵੀ ਕਿਸੇ ਨੇ ਉਹਨੂੰ ਦੇਖਿਆ ਹੀ ਨਹੀਂ ਕਿ ਉਹ ਪ੍ਰੈਗਨੈਂਟ ਹੋਵੇ ਜਾਂ ਬੱਚੇ ਨੂੰ ਜਨਮ ਦੇਣ ਵਾਲੀ ਹੋਵੇ ਉਹ। ਤੇ ਉਹ ਕਿੱਦਾਂ ਕਹਿ ਸਕਦੇ ਆ ਫਿਰ ਪੁਲਿਸ ਵਾਲੇ ਕਿ ਇਹ ਜਿਹੜਾ ਬੱਚਾ ਆ ਉਹ ਰੇਸ਼ਮਾ ਤੇ ਵਿਸ਼ਨੂੰ ਦਾ? ਤਾਂ ਫਿਰ ਪੁਲਿਸ ਦੇ ਉੱਤੇ ਸ਼ੱਕ ਕੀਤਾ ਜਾਂਦਾ, ਪੁਲਿਸ ਨੂੰ ਕਿਹਾ ਜਾਂਦਾ, ਉਹਦੇ ਤੇ ਪ੍ਰੈਸ਼ਰ ਪਾਇਆ ਜਾਂਦਾ ਕਿ ਤੁਹਾਡੀ ਰਿਪੋਰਟ ਗਲਤ ਆ। ਤਾਂ ਪੁਲਿਸ ਫਿਰ ਇੱਕ ਵਾਰ ਫਿਰ ਤੋਂ ਉਹ ਦੁਬਾਰਾ ਜਿਹੜਾ ਟੈਸਟ ਕਰਾਉਂਦੀ ਆ, ਕਿਉਂਕਿ ਪੁਲਿਸ ਨੂੰ ਉਹ ਦੱਸਦੇ ਆ ਪਰਿਵਾਰ ਦੇ ਮੈਂਬਰ ਵੀ ਕਿ ਜਦੋਂ ਇੱਕ ਪੱਤਰਕਾਰ ਆਏ ਸੀ, ਰੇਸ਼ਮਾ ਨੇ ਉਸ ਦਿਨ ਗੱਲ ਕੀਤੀ ਆ, ਤੁਸੀਂ ਜਦੋਂ ਜਾਇਜ਼ਾ ਲੈਣ ਆਏ ਹੋ ਇਸ ਜਗ੍ਹਾ ਦਾ, ਉਦੋਂ ਵੀ ਰੇਸ਼ਮਾ ਬਾਹਰ ਹੀ ਸੀਗੀ, ਤੁਸੀਂ ਉਦੋਂ ਵੀ ਇਹਨੂੰ ਦੇਖਿਆ ਸੀਗਾ ਇੱਥੇ ਤੁਰਦੇ ਫਿਰਦੇ। ਤਾਂ ਪੁਲਿਸ ਨੂੰ ਵੀ ਲੱਗਦਾ ਕਿ ਸ਼ਾਇਦ ਗਲਤ ਹੋ ਸਕਦਾ, ਇਸੇ ਲਈ ਉਹ ਦੁਬਾਰਾ ਕਰਾਉਂਦੇ ਆ ਟੈਸਟ ਫਿਰ ਤੋਂ। ਦੁਬਾਰਾ ਟੈਸਟ ਹੁੰਦਾ, ਦੁਬਾਰਾ ਫਿਰ ਰਿਪੋਰਟ ਆਉਂਦੀ ਹੈ। ਜਿਹੜੀ ਦੁਬਾਰਾ ਰਿਪੋਰਟ ਆਉਂਦੀ ਆ ਉਹਦੇ ਵਿੱਚ ਫਿਰ ਤੋਂ ਸੇਮ ਰਿਜ਼ਲਟ ਆਉਂਦਾ। ਤਾਂ ਪੁਲਿਸ ਹੁਣ 22 ਜੁਲਾਈ 2021 ਨੂੰ ਜਿਹੜੀ ਰੇਸ਼ਮਾ ਉਹਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਕੇ ਉਹਨੂੰ ਪੁਲਿਸ ਸਟੇਸ਼ਨ ਲਿਜਾਇਆ ਜਾਂਦਾ, ਉੱਥੇ ਉਹ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਹੁਣ ਰੇਸ਼ਮਾ ਜਦੋਂ ਦੱਸਦੀ ਹੈ, ਫਿਰ ਉੱਥੇ ਸਖਤੀ ਨਾਲ ਪੁੱਛਗਿੱਛ ਤੋਂ ਬਾਅਦ ਉਹ ਮੰਨ ਜਾਂਦੀ ਹੈ ਕਿ ਹਾਂ, ਇਹ ਬੱਚੀ ਮੇਰੀ ਸੀ ਤੇ ਮੈਂ ਹੀ ਉੱਥੇ ਸਿੱਟੀ ਸੀ। ਹੁਣ ਇਹ ਜਦ ਸਾਰਿਆਂ ਨੂੰ ਪਤਾ ਲੱਗਦਾ ਤਾਂ ਸਾਰੇ ਹੈਰਾਨ ਹੋ ਜਾਂਦੇ ਆ, ਸਾਰੇ ਘਰ ਦੇ ਮੈਂਬਰ ਹੈਰਾਨ ਹੋ ਜਾਂਦੇ ਆ, ਲੋਕ, ਕਿ ਇੱਦਾਂ ਕਿੱਦਾਂ ਹੋ ਸਕਦਾ। ਹੁਣ ਜਿਹੜੀ ਇੱਕ ਲੜਕੀ ਪ੍ਰੈਗਨੈਂਟ ਹੀ ਨਹੀਂ ਸੀਗੀ, ਉਹ ਬੱਚੀ ਨੂੰ ਕਿਵੇਂ ਜਨਮ ਦੇ ਸਕਦੀ ਹੈ? ਤੇ ਪਰ ਉਧਰੋਂ DNA ਵੀ ਮੈਚ ਕਰ ਗਿਆ ਤੇ ਰੇਸ਼ਮਾ ਮੰਨੀ ਵੀ ਜਾਂਦੀ ਹੈ। ਹੁਣ ਇਹ ਕਿੱਦਾਂ ਹੋਇਆ ਜਿਹੜਾ ਪ੍ਰੈਗਨੈਂਸੀ ਲੋਕਾਂ ਨੂੰ ਪਤਾ ਨਹੀਂ ਲੱਗੀ, ਇਹਦੀ ਗੱਲ ਲਾਸਟ ਦੇ ਵਿੱਚ ਦੱਸਦਾ ਮੈਂ ਤੁਹਾਨੂੰ ਜਾ ਕੇ। ਤਾਂ ਉਹ ਦੱਸਦੀ ਹੈ ਫਿਰ ਜਿਹੜੀ ਰੇਸ਼ਮਾ ਕਿ ਮੈਂ ਬੱਚੀ ਨੂੰ 5 ਜਨਵਰੀ 2021 ਨੂੰ ਜਨਮ ਦਿੱਤਾ ਸੀਗਾ ਤੇ ਸਵੇਰੇ ਸਵੇਰੇ ਦਾ ਟਾਈਮ ਸੀ ਜਦੋਂ ਮੈਂ ਇਹਨੂੰ ਜਾ ਕੇ ਉੱਥੇ ਸੁੱਟ ਆਈ ਸੀ। ਤਾਂ ਪੁਲਿਸ ਹੁਣ ਇਹ ਸਾਰੀ ਮਾਮਲੇ ਨੂੰ, ਜਿਹੜੇ ਉਹਦੇ ਬਿਆਨਾਂ ਨੂੰ ਰਜਿਸਟਰ ਕਰਨਾ ਸ਼ੁਰੂ ਕਰਦੀ ਹੈ, ਬਿਆਨ ਲਿਖਣੇ ਸ਼ੁਰੂ ਕਰਦੀ ਹੈ। ਤੇ ਅੱਗੇ ਚੱਲ ਕੇ ਫਿਰ ਜਿਹੜੀ ਰੇਸ਼ਮਾ ਇੱਕ ਗੱਲ ਹੋਰ ਦੱਸਦੀ ਹੈ ਕਿ Facebook ਦੇ ਉੱਤੇ ਉਹਨੇ ਅਕਾਊਂਟ ਬਣਾਇਆ ਸੀ ਜਦੋਂ ਉਹਨੂੰ ਫੋਨ ਨਵਾਂ ਨਵਾਂ ਮਿਲਿਆ ਸੀ। ਅਕਾਊਂਟ ਬਣਾਉਣ ਤੋਂ ਬਾਅਦ ਉਸਦੀ ਦੋਸਤੀ ਹੋਈ ਸੀ ਇੱਕ ਕਿਸੇ ਨਾਲ ਜਿਸ ਦਾ ਨਾਮ ਆਨੰਦੂ ਸੀਗਾ। ਇੱਕ ਅਕਾਊਂਟ ਤੋਂ ਉਹਨੂੰ ਫਰੈਂਡ ਰਿਕੁਐਸਟ ਆਈ ਤੇ ਉਹਦੀ ਉਹਦੇ ਨਾਲ ਦੋਸਤੀ ਹੋ ਗਈ ਤੇ ਉਹ ਸਾਰਾ ਦਿਨ ਜਿਹੜਾ ਗੱਲਾਂ ਸੀਗੀਆਂ ਟੈਕਸਟ ਮੈਸੇਜ ਵਗੈਰਾ ਤੇ ਉਹ ਸਾਰਾ ਦਿਨ ਆਨੰਦੂ ਨਾਲ ਗੱਲਾਂ ਕਰਦੀ ਰਹਿੰਦੀ ਸੀ। ਜਦੋਂ ਉਸਦਾ ਘਰ ਵਾਲਾ ਸੀਗਾ ਜਿਹੜਾ ਵਿਸ਼ਨੂੰ, ਉਹ ਉਹਦੇ ਨਾਲ ਲੜਦਾ ਸੀ ਕਿ ਤੂੰ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ।
ਉਹਨਾਂ ਦੀਆਂ ਗੱਲਾਂ ਇੰਨੀਆਂ ਵੱਧਦੀਆਂ ਗਈਆਂ, ਜਿਹੜੀ ਉਹਦੀ ਦੋਸਤੀ ਸੀਗੀ ਉਹ ਪਿਆਰ ਦੇ ਵਿੱਚ ਕਦੋਂ ਬਦਲ ਗਈ ਉਹਨਾਂ ਨੂੰ ਪਤਾ ਨਹੀਂ ਲੱਗਿਆ, ਤੇ ਉਹ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਗਏ। ਤੇ ਫਿਰ ਜਿਹੜੀ ਰੇਸ਼ਮਾ ਆ ਉਹ ਇੱਕ ਦਿਨ ਆਨੰਦੂ ਨੂੰ ਦੱਸਦੀ ਹੈ ਕਿ ਮੈਂ ਤਾਂ ਵਿਆਹੀ ਹੋਈ ਹਾਂ, ਮੇਰੇ ਇੱਕ ਬੱਚੀ ਵੀ ਆ, ਤੇ ਆਪਾਂ ਦੋਨੇ ਇੱਕ ਦੂਜੇ ਨਾਲ ਪਿਆਰ ਕਰਨ ਲੱਗੇ, ਆਪਾਂ ਨੂੰ ਅੱਗੇ ਨਹੀਂ ਵਧਣਾ ਚਾਹੀਦਾ। ਜਿਹੜਾ ਹੁਣ ਆਨੰਦੂ ਆ ਉਹ ਉਹਨੂੰ ਫਿਰ ਵਿਆਹ ਦੀ ਪੇਸ਼ਕਸ਼ ਕਰ ਦਿੰਦਾ। ਉਹ ਕਹਿੰਦਾ ਮੈਨੂੰ ਕੋਈ ਪ੍ਰੋਬਲਮ ਨਹੀਂ, ਤੂੰ ਵਿਆਹੀ ਹੋਈ ਆ, ਤੂੰ ਤਲਾਕ ਵਗੈਰਾ ਲੈ, ਆਪਾਂ ਦੋਨੋਂ ਵਿਆਹ ਕਰਾਵਾਂਗੇ। ਤਾਂ ਹੁਣ ਇਹ ਗੱਲਾਂ ਉਹਨਾਂ ਦੇ ਚੱਲ ਰਹੀਆਂ ਹੁੰਦੀਆਂ ਨੇ। ਤਾਂ ਇੱਕ ਦਿਨ ਫਿਰ ਜਿਹੜੀ ਰੇਸ਼ਮਾ ਆ ਉਹ ਵੀ ਉਹਨੂੰ ਬੁਲਾਉਂਦੀ ਵੀ ਆ ਆਨੰਦੂ ਨੂੰ ਮਿਲਣ ਦੇ ਲਈ ਕਿ ਤੂੰ ਪਹਿਲਾਂ ਮੈਨੂੰ ਮਿਲ ਤਾਂ ਸਹੀ ਇੱਕ ਵਾਰ। ਤਾਂ ਉਹ ਬੀਚ ਦੇ ਉੱਤੇ ਟਾਈਮ ਫਿਕਸ ਕਰਦੇ ਆ। ਜਦੋਂ ਉੱਥੇ ਜਾਂਦੀ ਆ ਤਾਂ ਆਨੰਦੂ ਉੱਥੇ ਆਉਂਦਾ ਨਹੀਂ, ਉਹਨੂੰ ਕੋਈ ਕੰਮ ਪੈ ਜਾਂਦਾ, ਤੇ ਫਿਰ ਉਹ ਵਾਪਸ ਆ ਜਾਂਦੀ ਹੈ। ਵਾਪਸ ਆਉਂਦੀ ਆ, ਥੋੜ੍ਹੇ ਦਿਨ ਲੰਘਦੇ ਆ, ਤਾਂ ਫਿਰ ਉਹ ਆਨੰਦੂ ਨੂੰ ਇੱਕ ਗੱਲ ਦੱਸਦੀ ਹੈ ਕਿ ਮੈਂ ਪ੍ਰੈਗਨੈਂਟ ਆ, ਮੇਰੇ ਇੱਕ ਬੱਚੇ ਨੇ ਜਨਮ ਲੈਣਾ। ਤੇ ਜਿਹੜਾ ਆਨੰਦੂ ਆ ਫਿਰ ਉਹਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਤਾਂ ਅਸੈਪਟ ਕਰ ਸਕਦਾ, ਮੈਂ ਤੈਨੂੰ ਅਪਣਾ ਸਕਦਾ, ਪਰ ਤੇਰੇ ਬੱਚਿਆਂ ਨੂੰ ਨਹੀਂ, ਤੂੰ ਇਸ ਬੱਚੇ ਨੂੰ ਜਨਮ ਨਾ ਦੇ। ਤਾਂ ਉਹ ਦੱਸਦੀ ਹੈ ਕਿ ਮੇਰੇ ਘਰ ਕਿਸੇ ਨੂੰ ਵੀ ਨਹੀਂ ਪਤਾ ਕਿ ਮੈਂ ਬੱਚੇ ਨੂੰ ਜਨਮ ਦੇਣਾ, ਨਾ ਹੀ ਕੋਈ ਮੇਰੇ ਸਰੀਰ ਤੋਂ ਪਤਾ ਲੱਗ ਰਿਹਾ ਕਿ ਮੈਂ ਪ੍ਰੈਗਨੈਂਟ ਆ। ਤਾਂ ਉਹ ਕਹਿੰਦੀ ਆ ਕਿ ਮੈਂ ਜਦੋਂ ਹੀ ਇਹ ਬੱਚੀ ਹੋਊਗੀ ਇਹਨੂੰ ਮੈਂ ਇੱਦਾਂ ਹੀ ਸਿੱਟ ਦੂੰਗੀ, ਬੱਚਾ ਜਾਂ ਬੱਚੀ ਜੋ ਵੀ ਹੋਊ, ਵੀ ਜਦੋਂ ਵੀ ਇਹ ਬੱਚਾ ਜਨਮ ਲਊਗਾ ਮੈਂ ਇਹਨੂੰ ਸਿੱਟ ਦੂੰਗੀ ਤੇ ਉਸ ਤੋਂ ਬਾਅਦ ਆਪਾਂ ਵਿਆਹ ਕਰਵਾ ਲਾਂਗੇ। ਤਾਂ ਉਹ ਫਿਰ ਜਿਹੜਾ ਆਨੰਦੂ ਆ ਉਹ ਵੀ ਇਸ ਗੱਲ ਨੂੰ ਮੰਨ ਜਾਂਦਾ। ਹੁਣ ਇਹ ਗੱਲਾਂ ਚੱਲ ਹੀ ਰਹੀਆਂ ਹੁੰਦੀਆਂ ਕਿ ਇੱਕ ਦਿਨ ਫਿਰ ਆਬੂ ਧਾਬੀ ਤੋਂ ਜਿਹੜਾ ਉਹਦਾ ਘਰ ਵਾਲਾ ਰੇਸ਼ਮਾ ਦਾ ਵਿਸ਼ਨੂੰ, ਉਹ ਵੀ ਵਾਪਸ ਆ ਜਾਂਦਾ। ਵਿਸ਼ਨੂੰ ਦੱਸਦਾ ਕਿ ਪੁਲਿਸ ਨੂੰ ਕਿ ਤੁਹਾਨੂੰ ਕੋਈ ਗਲਤਫਹਿਮੀ ਹੋਈ ਆ, ਤੁਸੀਂ ਇੱਦਾਂ ਕਿਵੇਂ ਕਹਿ ਸਕਦੇ ਹੋ ਕਿ ਇਹ ਬੱਚੀ ਉਹਦੀ ਆ, ਕਿਉਂਕਿ 5 ਜਨਵਰੀ ਨੂੰ ਜਦੋਂ ਇਹ ਬੱਚੀ ਮਿਲੀ ਸੀ ਉਸ ਤੋਂ 2 ਦਿਨ ਪਹਿਲਾਂ ਤਾਂ ਅਸੀਂ ਮੰਦਿਰ ਜਾ ਕੇ ਆਏ ਸੀਗੇ, ਮੈਂ ਤੇ ਮੇਰੀ ਵਾਈਫ, ਕੁਛ ਵੀ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕੋਈ ਇਹਦੇ ਬੱਚਾ ਹੋਣੇ ਵਾਲਾ ਜਾਂ ਇੱਦਾਂ, ਤੇ ਮੈਂ ਸਾਰਾ ਦਿਨ ਨਾਲ ਰਹਿੰਦਾ ਸੀ, ਸਾਡੇ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਪਤਾ ਲੱਗਿਆ। ਪਰ ਪੁਲਿਸ ਫਿਰ ਉਹਨੂੰ ਦੱਸਦੀ ਆ ਕਿ ਤੇਰੀ ਘਰ ਵਾਲੀ ਜਿਹੜੀ ਰੇਸ਼ਮਾ ਆ ਉਹਨੇ ਹੀ ਇਹ ਸਾਰੇ ਜਿਹੜੇ ਬਿਆਨ ਦਿੱਤੇ ਆ ਸਾਨੂੰ, ਉਹ ਆਪਣੇ ਮੂੰਹੋਂ ਹੀ ਮੰਨ ਰਹੀ ਹੈ। ਤੇ ਹੁਣ ਜਿਹੜਾ ਇਹ ਵਿਸ਼ਨੂੰ ਹੁੰਦਾ ਉਹਨੂੰ ਇਹ ਵੀ ਨਹੀਂ ਪਤਾ ਹੁੰਦਾ ਜਿਹੜੀ ਬੱਚੀ ਉਸ ਦਿਨ ਉਹਨੇ ਚੱਕੀ ਸੀਗੀ, ਜਿਹਨੂੰ ਉਹ ਚੱਕ ਕੇ ਹੌਸਪੀਟਲ ਦੇ ਵਿੱਚ ਲੈ ਕੇ ਗਿਆ, ਇਹ ਉਹਦੀ ਉਹ ਬੱਚੀ ਸੀ। ਤੇ ਉਸਦੇ ਨਾਨੇ ਨੂੰ ਵੀ ਨਹੀਂ ਪਤਾ ਸੀ ਕਿ ਇਹ ਮੇਰੀ ਦੋਹਤੀ ਆ ਜਿਹਨੂੰ ਮੈਂ ਚੱਕ ਕੇ ਹੌਸਪੀਟਲ ਦੇ ਵਿੱਚ ਲੈ ਕੇ ਜਾ ਰਿਹਾ। ਤਾਂ ਹੁਣ ਪੁਲਿਸ ਆ ਜਿਹੜੀ ਇਹ ਸਾਰੀਆਂ ਚੀਜ਼ਾਂ ਕਰ ਰਹੀ ਹੁੰਦੀ ਆ, DNA ਨੇ ਇਹਨੂੰ ਪ੍ਰੂਵ ਕਰ ਦਿੱਤਾ ਹੁੰਦਾ। ਤਾਂ ਹੁਣ ਆਨੰਦੂ ਦੀ ਭਾਲ ਕੀਤੀ ਜਾਂਦੀ ਆ। ਹੁਣ ਬਹੁਤ ਸਾਰੇ ਅਕਾਊਂਟਸ ਫਰੋਲੇ ਜਾਂਦੇ ਆ, ਜਿਹੜੇ ਉਹ ਅਕਾਊਂਟ ਦਿੰਦੀ ਆ ਉਹ ਫੇਕ ਨਿਕਲਦਾ ਤੇ ਆਨੰਦੂ ਕਿਤੇ ਵੀ ਨਹੀਂ ਮਿਲਦਾ ਪੁਲਿਸ ਨੂੰ। ਆਨੰਦੂ ਦੇ ਹੋਰ ਮਤਲਬ ਕਿ ਉਹਦੇ ਨਾਲ ਮਿਲਦੇ ਜੁਲਦੇ ਅਕਾਊਂਟਸ ਦੀ ਸਰਚ ਕੀਤੀ ਜਾਂਦੀ ਹੈ, ਪਰ ਇਹੋ ਜਿਹਾ ਕੋਈ ਵੀ ਪੁਲਿਸ ਦੇ ਹੱਥ ਨਹੀਂ ਲੱਗਦਾ ਕਿ ਜਿਸ ਨੂੰ ਦੱਸਿਆ ਜਾ ਸਕੇ ਕਿ ਆਹ ਆਨੰਦੂ ਸੀਗਾ ਜਿਹੜਾ ਉਸ ਨਾਲ ਰੇਸ਼ਮਾ ਨਾਲ ਫੋਨ ਤੇ ਗੱਲ ਕਰਦਾ ਸੀ।
ਹੁਣ ਇਹ ਮਾਮਲਾ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਹੁਣ ਪੁਲਿਸ ਨੂੰ ਇੱਕ ਫੋਨ ਨੰਬਰ ਬਾਰੇ ਪਤਾ ਲੱਗਦਾ ਜਿਹੜਾ ਕਿ ਰੇਸ਼ਮਾ ਯੂਜ਼ ਕਰ ਰਹੀ ਹੁੰਦੀ ਆ। ਪੁਲਿਸ ਨੂੰ ਪਤਾ ਲੱਗਦਾ ਜਿਹੜਾ ਰੇਸ਼ਮਾ ਫੋਨ ਨੰਬਰ ਯੂਜ਼ ਕਰ ਰਹੀ ਆ, ਇਹ ਉਹਦੀ ਜਠਾਣੀ ਤੇ ਉਹਦੀ ਸਕੂਲ ਦੀ ਦੋਸਤ ਜਿਹਦਾ ਨਾਮ ਆਰਿਆ ਏ, ਜਿਹਦੀ ਆਪਾਂ ਗੱਲ ਸ਼ੁਰੂ ਚ ਕੀਤੀ ਸੀ, ਜਿਹੜੀ ਵਿਸ਼ਨੂੰ ਦੀ ਭਰਜਾਈ ਸੀ, ਉਸ ਦੇ ਨਾਮ ਤੇ ਨੰਬਰ ਇਹ ਰਜਿਸਟਰ ਹੁੰਦਾ ਜਿਹੜਾ ਯੂਜ਼ ਕਰ ਰਹੀ ਹੁੰਦੀ ਹੈ। ਤਾਂ ਪੁਲਿਸ ਨੂੰ ਅੱਗੇ ਪਤਾ ਲੱਗਦਾ ਕਿ ਇੱਕ ਫੋਨ ਜਿਹੜਾ ਪਹਿਲਾਂ ਕਦੇ ਰੇਸ਼ਮਾ ਕੋਲ ਹੁੰਦਾ ਸੀਗਾ, ਉਹ ਫੋਨ ਹੁਣ ਆਰਿਆ ਯੂਜ਼ ਕਰ ਰਹੀ ਹੈ, ਉਹਦੀ ਜਿਹੜੀ ਜਠਾਣੀ ਹੈ, ਉਹਨੇ ਉਹਨੂੰ ਦੇਤਾ ਸੀ ਕੋਈ ਉਹਦਾ ਪੁਰਾਣਾ ਫੋਨ। ਹੁਣ ਪੁਲਿਸ ਨੂੰ ਲੱਗਦਾ ਕਿ ਹੋਵੇ ਨਾ ਹੋਵੇ ਉਸ ਫੋਨ ਦੇ ਵਿੱਚੋਂ ਕੋਈ ਕਲੂ ਮਿਲ ਜੇ ਆਪਾਂ ਨੂੰ ਅਨੰਦੂ ਦਾ। ਤਾਂ ਫਿਰ ਜਿਹੜੀ ਪੁਲਿਸ ਆ ਉਹ 24 ਜੁਲਾਈ ਨੂੰ ਇੱਕ ਨੋਟਿਸ ਭੇਜਦੀ ਆ ਆਰਿਆ ਨੂੰ ਕਿ ਤੂੰ ਆਪਣਾ ਫੋਨ ਲੈ ਕੇ ਪੁਲਿਸ ਸਟੇਸ਼ਨ ਦੇ ਵਿੱਚ ਹਾਜ਼ਰ ਹੋ। ਤਾਂ ਜਦੋਂ ਹੀ ਇਹ ਉਹਨੂੰ ਮਿਲਦਾ ਆ ਤਾਂ ਉਹਨੂੰ 24 ਜੁਲਾਈ ਨੂੰ ਬੁਲਾਇਆ ਜਾਂਦਾ ਵੀ 24 ਜੁਲਾਈ ਨੂੰ ਥਾਣੇ ਦੇ ਵਿੱਚ ਪਹੁੰਚ। ਇਹ 24 ਜੁਲਾਈ ਨੂੰ ਥਾਣੇ ਦੇ ਵਿੱਚ ਆਉਣ ਦੀ ਬਜਾਏ ਜਿਹੜੀ ਆਰਿਆ ਉਹ ਆਪਣੇ ਘਰ ਤੋਂ ਗਾਇਬ ਹੋ ਜਾਂਦੀ ਹੈ। ਉਹਦੇ ਨਾਲ ਨਾਲ ਜਿਹੜੀ ਇੱਕ ਗ੍ਰਿਸ਼ਮਾ, ਜਿਹੜੀ ਕਿ ਭਾਣਜੀ ਸੀਗੀ ਵਿਸ਼ਨੂੰ ਦੀ, ਉਹ ਵੀ ਘਰ ਤੋਂ ਗਾਇਬ ਹੋ ਜਾਂਦੀ ਹੈ। ਹੁਣ ਦੋ ਔਰਤਾਂ ਨੂੰ, ਇੱਕ ਔਰਤ ਨੂੰ ਜਿਹਨੂੰ ਥਾਣੇ ਦੇ ਵਿੱਚ ਬੁਲਾਇਆ ਗਿਆ ਸੀ, ਉਹ ਉੱਥੇ ਆਉਣ ਦੀ ਬਜਾਏ ਇੱਕ ਹੋਰ ਲੜਕੀ ਜਾਂ ਔਰਤ ਦੇ ਨਾਲ ਘਰ ਤੋਂ ਗਾਇਬ ਹੋ ਜਾਂਦੀ ਹੈ। ਹੁਣ ਪੁਲਿਸ ਇੱਕ ਤਾਂ ਪਹਿਲਾਂ ਬੱਚੀ ਦੇ ਕੇਸ ਦੀ ਜਾਂਚ ਕਰ ਰਹੀ ਸੀ, ਹੁਣ ਉਹਨਾਂ ਨੂੰ ਇੱਕ ਚੁਣੌਤੀ ਹੋਰ ਸਾਹਮਣੇ ਆ ਜਾਂਦੀ ਹੈ ਕਿ ਦੋ ਲੜਕੀਆਂ ਲੱਭਣ ਦੀ ਚੁਣੌਤੀ ਹੋ ਜਾਂਦੀ ਹੈ ਉਹਨਾਂ ਦੇ ਸਿਰ ਤੇ। ਹੁਣ ਪੁਲਿਸ ਉਹਨਾਂ ਲੜਕੀਆਂ ਦੀ ਭਾਲ ਜਾਰੀ ਕਰਦੀ ਹੈ। ਤਾਂ ਤਕਰੀਬਨ 25 ਜੁਲਾਈ 2021 ਨੂੰ ਅਗਲੇ ਹੀ ਦਿਨ ਦੁਪਹਿਰ ਦੇ ਟਾਈਮ ਪੁਲਿਸ ਕੋਲ ਇੱਕ ਇਨਫੋਰਮੇਸ਼ਨ ਆਉਂਦੀ ਆ, ਜਿਸ ਦੇ ਵਿੱਚ ਦੱਸਿਆ ਜਾਂਦਾ ਕਿ ਇੱਕ ਇੱਟੀਕਰਾ ਨਾਮ ਦੀ ਨਦੀ ਆ, ਉਹਦੇ ਵਿੱਚ ਦੋ ਲਾਸ਼ਾਂ ਨੇ ਔਰਤਾਂ ਦੀਆਂ। ਤਾਂ ਪੁਲਿਸ ਉੱਥੇ ਮੌਕੇ ਤੇ ਪਹੁੰਚਦੀ ਹੈ, ਲਾਸ਼ਾਂ ਨੂੰ ਕੱਢਿਆ ਜਾਂਦਾ। ਇਹ ਲਾਸ਼ਾਂ ਹੋਰ ਕਿਸੇ ਦੀਆਂ ਨਹੀਂ ਬਲਕਿ ਆਰਿਆ ਤੇ ਗ੍ਰਿਸ਼ਮਾ ਦੋਨਾਂ ਦੀਆਂ ਉਹਨਾਂ ਦੀਆਂ ਲਾਸ਼ਾਂ ਹੁੰਦੀਆਂ। ਹੁਣ ਪੁਲਿਸ ਇਹਨਾਂ ਦਾ ਪੋਸਟਮਾਰਟਮ ਕਰਾਉਂਦੀ ਹੈ। ਪੋਸਟਮਾਰਟਮ ਤੋਂ ਬਾਅਦ ਦੇਖਿਆ ਜਾਂਦਾ ਕਿ ਇਹਨਾਂ ਨਾਲ ਕੋਈ ਜ਼ੋਰ ਜ਼ਬਰਦਸਤੀ ਵਗੈਰਾ ਤਾਂ ਨਹੀਂ ਹੋਈ। ਤਾਂ ਪੁਲਿਸ ਦੇ ਸਾਹਮਣੇ ਆਉਂਦਾ ਕਿ ਅਜਿਹਾ ਕੋਈ ਮਾਮਲਾ ਨਹੀਂ ਸੀ, ਇਹਨਾਂ ਦੀ ਡੁੱਬਣ ਦੇ ਕਾਰਨ ਮੌਤ ਹੋਈ ਆ ਤੇ ਇਹ ਇੱਕ ਕਲੀਅਰ ਆਤਮ ਹੱਤਿਆ ਦਾ ਕੇਸ ਹੈ। ਹੁਣ ਪੁਲਿਸ ਜਦੋਂ ਇਹ ਘਰੋਂ ਜਾਂਦੀਆਂ ਨੇ, ਪੁਲਿਸ ਨੂੰ ਇੱਕ ਲੈਟਰ ਵੀ ਮਿਲੀ ਹੁੰਦੀ ਹੈ, ਜਿਸ ਦੇ ਵਿੱਚ ਲਿਖਿਆ ਹੁੰਦਾ ਕਿ ਬੱਚੀ ਦੀ ਮੌਤ ਦੀ ਜ਼ਿੰਮੇਵਾਰ ਮੈਨੂੰ ਠਹਿਰਾਇਆ ਜਾਵੇਗਾ, ਇਸ ਲਈ ਮੈਂ ਘਰ ਛੱਡ ਕੇ ਚੱਲੀ ਹਾਂ। ਇਹ ਲੈਟਰ ਆਰਿਆ ਵੱਲੋਂ ਲਿਖਿਆ ਗਿਆ ਹੁੰਦਾ। ਹੁਣ ਪੁਲਿਸ ਇਸ ਮਾਮਲੇ ਵੱਲ ਨੂੰ ਜਾਂਚ ਕਰਨੀ ਸ਼ੁਰੂ ਕਰਦੀ ਆ ਕਿ ਹੋਵੇ ਨਾ ਹੋਵੇ ਇਹਨਾਂ ਦਾ ਵੀ ਹੱਥ ਹੋ ਸਕਦਾ ਉਸ ਬੱਚੀ ਦੀ ਮੌਤ ਦੇ ਵਿੱਚ। ਤਾਂ ਪੁਲਿਸ ਨੂੰ ਵਿਸ਼ਨੂੰ ਦੀ ਮਾਂ ਤੋਂ ਪਤਾ ਲੱਗਦਾ, ਜਿਹੜੀ ਆਰਿਆ ਤੇ ਜਿਹੜੀ ਰੇਸ਼ਮਾ ਉਹਦੀ ਸੱਸ ਹੈ, ਉਹ ਪੁਲਿਸ ਨੂੰ ਦੱਸਦੀ ਹੈ ਕਿ ਥੋੜੇ ਦਿਨ ਪਹਿਲਾਂ ਜਿਹੜੀ ਗ੍ਰੇਸ਼ਮਾ ਆ ਉਹਨੇ ਸਾਨੂੰ ਦੱਸਿਆ ਸੀ ਕਿ ਇੱਕ ਆਨੰਦੂ ਨਾਮ ਤੋਂ ਉਹਨੇ ਥੋੜੇ ਦਿਨ ਪਹਿਲਾਂ ਇੱਕ Facebook ਤੇ ਅਕਾਊਂਟ ਬਣਾਇਆ ਸੀ। ਉਸ ਅਕਾਊਂਟ ਦੇ ਨਾਲ ਹੀ ਉਹ ਰੇਸ਼ਮਾ ਨਾਲ ਗੱਲ ਕਰਨੀ ਸ਼ੁਰੂ ਕਰਦੀ ਹੈ ਉਸ ਅਕਾਊਂਟ ਤੋਂ।
ਤੇ ਉਹਨੂੰ ਆਪਣੇ ਜਿਹੜੀਆਂ ਗੱਲਾਂ ਦੇ ਵਿੱਚ ਫਸਾ ਲੈਂਦੀ ਹੈ, ਇੱਕ ਸਿਰਫ ਮਜ਼ਾਕ ਦੇ ਤੌਰ ਤੇ ਸ਼ੁਰੂ ਕਰਦੀ ਹੈ। ਜਦੋਂ ਜਿਹੜੀ ਰੇਸ਼ਮਾ ਉਹਦੀਆਂ ਗੱਲਾਂ 'ਚ ਆਉਣੀ ਸ਼ੁਰੂ ਹੋ ਜਾਂਦੀ ਹੈ, ਤਾਂ ਫਿਰ ਉਹ ਇਹ ਸਾਰੀ ਗੱਲ ਆਰਿਆ ਨੂੰ ਵੀ ਦੱਸਦੀ ਹੈ, ਜਿਹੜੀ ਗ੍ਰਿਸ਼ਮਾ, ਕਿ ਇੱਦਾਂ ਇੱਦਾਂ ਕਰਕੇ ਮੈਂ ਅਕਾਊਂਟ ਬਣਾਇਆ ਸੀ ਤੇ ਜਿਹੜੀ ਮੇਰੀ ਭਰਜਾਈ ਆ ਰੇਸ਼ਮਾ, ਉਹ ਮੇਰੀਆਂ ਗੱਲਾਂ ਦੇ ਵਿੱਚ, ਜਿਹੜੀ ਮੇਰੀ ਮਾਮੀ ਆ ਰੇਸ਼ਮਾ ਸੌਰੀ, ਉਹ ਮੇਰੀਆਂ ਗੱਲਾਂ ਦੇ ਵਿੱਚ ਆ ਗਈ। ਹੁਣ ਉਹ ਆਪਣੀ ਵੱਡੀ ਮਾਮੀ ਨੂੰ ਦੱਸਦੀ ਹੈ। ਤਾਂ ਇਹ ਹੁਣ ਦੋਨੋਂ ਜਾਣੀਆਂ ਮਿਲ ਕੇ ਉਹਨੂੰ ਪ੍ਰੈਂਕ ਕਰਨਾ ਸ਼ੁਰੂ ਕਰ ਦਿੰਦੀਆਂ। ਹੁਣ ਇਹ ਸਾਰੀ ਗੱਲਬਾਤ ਹੁੰਦੀ ਹੈ ਜਦੋਂ, ਉਸ ਤੋਂ ਬਾਅਦ ਇੱਕ ਗ੍ਰਿਸ਼ਮਾ ਦਾ ਬॉयਫ੍ਰੈਂਡ ਵੀ ਪੁਲਿਸ ਨੂੰ ਪਤਾ ਲੱਗਦਾ, ਉਹ ਪੁਲਿਸ ਉਹਨੂੰ ਵੀ ਲੈ ਕੇ ਆਉਂਦੀ ਆ, ਉਹ ਵੀ ਫਿਰ ਵੈਰੀਫਾਈ ਕਰਦਾ, ਇਹ ਗੱਲ ਸੇਮ ਦੱਸਦਾ ਕਿ ਹਾਂ ਗ੍ਰਿਸ਼ਮਾ ਹੀ ਸੀ ਜਿਸ ਨੇ ਆਨੰਦੂ ਨਾਮ ਦਾ ਇੱਕ ਅਕਾਊਂਟ ਬਣਾਇਆ ਸੀ, ਉਹਨੇ ਮੈਨੂੰ ਵੀ ਦੱਸਿਆ ਸੀ। ਤਾਂ ਹੁਣ ਪੁਲਿਸ ਨੂੰ ਕਲੀਅਰ ਹੋ ਜਾਂਦਾ ਜਿਹੜਾ ਇਹ ਅਕਾਊਂਟ ਸੀ ਇੱਕ ਫੇਕ ਅਕਾਊਂਟ ਸੀ ਜਿਹੜਾ ਗ੍ਰਿਸ਼ਮਾ ਵੱਲੋਂ ਬਣਾਇਆ ਗਿਆ ਸੀ। ਆਰਿਆ ਤੇ ਗ੍ਰਿਸ਼ਮਾ ਦੋਨੋਂ ਮਿਲ ਕੇ ਜਿਹੜਾ ਇੱਕ ਮਜ਼ਾਕ ਕਰ ਰਹੀਆਂ ਸੀਗੀਆਂ ਉਸ ਰੇਸ਼ਮਾ ਦੇ ਨਾਲ। ਹੁਣ ਪੁਲਿਸ ਸੋਚਦੀ ਆ ਕਿ ਇਹ ਜਿਹੜਾ ਚਲੋ ਮਜ਼ਾਕ ਤੱਕ ਠੀਕ ਸੀ, ਬੱਚੀ ਮਾਰਨ ਦਾ ਕਿਉਂ ਉਹਨਾਂ ਨੇ ਦੱਸਿਆ, ਉਹਨਾਂ ਨੇ ਕਿਹਾ ਕਿਉਂ ਨਹੀਂ ਉਹਨੂੰ? ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜਦੋਂ ਬੱਚੀ ਉਹਦੇ ਹੋਣੀ ਸੀ ਉਹਨੂੰ ਲੱਗ ਹੀ ਨਹੀਂ ਰਿਹਾ ਸੀਗਾ ਵੀ ਇਹਦੇ ਕੋਈ ਬੱਚੇ ਨੇ ਜਨਮ ਲੈਣਾ ਆ, ਜਿਹੜੀ ਰੇਸ਼ਮਾ ਆ। ਤਾਂ ਉਹਨਾਂ ਨੂੰ ਵੀ ਲੱਗਿਆ ਕਿ ਕਿਤੇ ਨਾ ਕਿਤੇ ਇਹ ਝੂਠ ਬੋਲ ਰਹੀ ਹੈ, ਤੇ ਉਹ ਤਾਂ ਕਰਕੇ ਉਹਨਾਂ ਨੇ ਇਦਾਂ ਦੀ ਗੱਲ ਕਹਿਤੀ ਕਿ ਤੂੰ ਬੱਚੀ ਨੂੰ ਮਾਰਦੀ, ਅਸੀਂ ਬੱਚੀ ਨਹੀਂ ਲੈਣੀ ਚਾਹੁੰਦਾ। ਮੈਂ ਆਨੰਦੂ ਬਣ ਕੇ ਗੱਲ ਕਰ ਰਹੇ ਸੀ ਨਾ ਉਹ। ਤਾਂ ਪੁਲਿਸ ਦੇ ਸਾਹਮਣੇ ਹੁਣ ਸਾਰੀ ਗੱਲਬਾਤ ਹੁੰਦੀ ਹੈ। ਪੁਲਿਸ ਨੂੰ ਪਤਾ ਲੱਗ ਜਾਂਦਾ ਕਿ ਇੱਕ ਮਜ਼ਾਕ ਸ਼ੁਰੂ ਹੋਇਆ ਸੀ ਜਿਸ ਦੇ ਕਾਰਨ ਇੱਕ ਬੱਚੀ ਦੀ ਤੇ ਦੋ ਔਰਤਾਂ ਦੀ ਜਾਨ ਚਲੀ ਗਈ। ਇੱਕ ਸਿਰਫ ਮਜ਼ਾਕ ਨੇ ਦੋ ਤਿੰਨ ਜਣਿਆਂ ਦੀ ਜਾਨ ਲੈ ਲਈ। ਹੁਣ ਜੇ ਗੱਲ ਕਰੀਏ ਪ੍ਰੈਗਨੈਂਸੀ ਦੀ, ਜਿਹੜੀ ਆਪਾਂ ਪਹਿਲਾਂ ਕੀਤੀ ਸੀ ਕਿ ਕੋਈ ਪ੍ਰੈਗਨੈਂਟ ਹੋਵੇ ਕਿਸੇ ਨੂੰ ਪਤਾ ਤੱਕ ਨਾ ਲੱਗੇ, ਇਹ ਹੁੰਦਾ ਕਾਫੀ ਜ਼ਿਆਦਾ ਕੇਸਸ ਦੇ ਵਿੱਚ ਇਦਾਂ ਹੀ ਹੁੰਦਾ। ਪੁਲਿਸ ਨੂੰ ਜਿਹੜੇ ਹੁਣ ਰੇਸ਼ਮਾ ਦਾ ਘਰ ਵਾਲਾ ਤੇ ਉਹਦੀ ਜਿਹੜੀ ਮਾਂ ਆ ਰੇਸ਼ਮਾ ਦੀ, ਉਹ ਵੀ ਦੱਸਦੇ ਆ ਕਿ ਥੋੜੇ ਟਾਈਮ ਤੋਂ ਜਿਹੜੀ ਰੇਸ਼ਮਾ ਸੀਗੀ ਉਹ ਇੱਕ ਲੂਜ਼ ਜਿਹੇ ਕੱਪੜੇ ਪਾਉਣੇ ਸ਼ੁਰੂ ਕਰਤੇ ਸੀ, ਤੇ ਨਾਲ ਨਾਲ ਇੱਕ ਉਹਦੀ ਟੰਮੀ ਟਕਿੰਗ ਬੈਲਟ ਵੀ ਮਿਲਦੀ ਆ, ਜਿਹਨੂੰ ਆਪਾਂ ਢਿੱਡ ਤੇ ਬੈਲਟ ਨਹੀਂ ਕਹਿੰਦੇ ਲਾ ਆਉਂਦੇ, ਜਿਹੜੀ ਥੋੜਾ ਜਿਹਾ ਘੁੱਟ ਕੇ ਰੱਖਦੀ ਆ ਢਿੱਡ ਨੂੰ, ਉਹ ਵੀ ਪੁਲਿਸ ਨੂੰ ਉਹਨਾਂ ਦੇ ਘਰ ਦੇ ਵਿੱਚੋਂ ਮਿਲਦੀ ਆ। ਪਤਾ ਲੱਗਦਾ ਕਿ ਇਹ ਯੂਜ਼ ਕਰ ਰਹੀ ਸੀ ਰੇਸ਼ਮਾ। ਤੇ ਨਾਲ ਨਾਲ ਇੱਕ ਫਿਰ ਮੈਡੀਕਲ ਸਾਇੰਸ ਦੇ ਵਿੱਚ ਇੱਕ ਟਰਮ ਪੁਲਿਸ ਨੂੰ ਪਤਾ ਲੱਗਦੀ ਹੈ ਜਿਹਦਾ ਨਾਮ ਹੁੰਦਾ ਕ੍ਰਿਪਟਿਕ ਪ੍ਰੈਗਨੈਂਸੀ। ਇੱਕ ਅਜਿਹੀ ਪ੍ਰੈਗਨੈਂਸੀ ਹੁੰਦੀ ਹੈ, ਇਹ ਬਹੁਤ ਰੇਅਰ ਕੇਸ ਹੁੰਦੇ ਨੇ ਜਿਸ ਦੇ ਵਿੱਚ ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਕੋਈ ਪ੍ਰੈਗਨੈਂਟ ਆ, ਕੋਈ ਲੱਛਣ ਨਹੀਂ ਹੁੰਦੇ, ਕੋਈ ਸਰੀਰ ਦੇ ਵਿੱਚ ਚੇਂਜਸ ਨਹੀਂ ਆਉਂਦੇ, ਤੇ ਨਾਲ ਹੀ ਕਈ ਵਾਰ ਤਾਂ ਜਿਹੜੇ ਪ੍ਰੈਗਨੈਂਟ ਲੇਡੀ ਹੁੰਦੀ ਆ ਉਹਨੂੰ ਵੀ ਨਹੀਂ ਪਤਾ ਲੱਗਦਾ ਕਿ ਮੈਂ ਪ੍ਰੈਗਨੈਂਟ ਆ, ਸਿਰਫ ਡਿਲੀਵਰੀ ਤੋਂ ਥੋੜਾ ਟਾਈਮ ਪਹਿਲਾਂ ਹੀ ਪਤਾ ਲੱਗਦਾ। ਇਦਾਂ ਦਾ ਹੀ ਕੇਸ ਪਿੱਛੇ ਜੇ ਇੱਕ ਆਸਟ੍ਰੇਲੀਅਨ ਮਾਡਲ ਦਾ ਆਇਆ ਸੀਗਾ, ਆਸਟ੍ਰੇਲੀਅਨ ਮਾਡਲ ਦਾ, ਉਹਨੇ ਦੱਸਿਆ ਸੀ ਜਿਸ ਦਾ ਨਾਮ ਸੀ ਐਰਨ ਲੈਂਗਮੇਡ। ਐਰਨ ਲੈਂਗਮੇਡ ਨੇ ਦੱਸਿਆ ਸੀ ਕਿ ਮੈਨੂੰ ਇੱਕ ਦਿਨ ਪੇਟ ਦਰਦ ਸ਼ੁਰੂ ਹੋਇਆ ਮੇਰੇ, ਮੈਂ ਹਸਪੀਟਲ ਗਈ ਤਾਂ ਉੱਥੇ ਜਾ ਕੇ ਹੀ ਪਤਾ ਲੱਗਿਆ ਸੀ ਕਿ ਮੈਂ ਪ੍ਰੈਗਨੈਂਟ ਆ, ਤੇ ਥੋੜੇ ਟਾਈਮ ਬਾਅਦ ਹੀ ਮੇਰੇ ਬੱਚੇ ਨੇ ਜਨਮ ਲਿਆ ਸੀ। ਇਹ ਮੈਡੀਕਲ ਸਾਇੰਸ ਦੇ ਵਿੱਚ ਸੰਭਵ ਹੈ ਕਿ ਕੋਈ ਪ੍ਰੈਗਨੈਂਟ ਹੋਵੇ ਉਹਦਾ ਪਤਾ ਵੀ ਨਾ ਲੱਗੇ। ਉਹੀ ਕਿਸਮ ਦੀ ਪ੍ਰੈਗਨੈਂਸੀ, ਕ੍ਰਿਪਟਿਕ ਪ੍ਰੈਗਨੈਂਸੀ ਜਿਹੜੀ ਰੇਸ਼ਮਾ ਨੂੰ ਵੀ ਸੀਗੀ, ਜਿਸ ਕਰਕੇ ਕਿਸੇ ਨੂੰ ਵੀ ਨਹੀਂ ਪਤਾ ਲੱਗ ਸਕਿਆ ਸਿਰਫ ਰੇਸ਼ਮਾ ਤੋਂ ਬਿਨਾਂ।
ਦੂਜਿਆਂ ਨੂੰ ਵੀ ਲੱਗਦਾ ਰਿਹਾ ਕਿ ਰੇਸ਼ਮਾ ਝੂਠ ਬੋਲ ਰਹੀ ਆ, ਤੇ ਉਹਨਾਂ ਨੇ ਇੱਕ ਮਜ਼ਾਕ ਮਜ਼ਾਕ ਦੇ ਵਿੱਚ ਇੱਕ ਬੱਚੀ ਨੂੰ ਕਤਲ ਕਰਵਾ ਦਿੱਤਾ ਉਹਦੀ ਮਾਂ ਤੋਂ। ਤੇ ਹੁਣ ਪੁਲਿਸ ਪੁੱਛਦੀ ਆ ਰੇਸ਼ਮਾ ਨੂੰ ਕਿ ਤੂੰ ਇੱਕ ਬੱਚੀ ਨੂੰ ਜਨਮ ਦਿੱਤਾ, ਇੰਨਾ ਜ਼ਿਆਦਾ ਦਰਦ ਸਹਾਰਨਾ ਪਿਆ, ਤੇਰੇ ਨਾਲ ਕਿਸੇ ਹੋਰ ਨੇ ਮਦਦ ਵੀ ਕੀਤੀ ਸੀ? ਤਾਂ ਉਹ ਦੱਸਦੀ ਆ ਕਿ ਨਹੀਂ, ਮੇਰੇ ਨਾਲ ਹੋਰ ਕੋਈ ਨਹੀਂ ਸੀਗਾ, ਮੈਂ ਇਕੱਲੀ ਉਹ ਸੀਗੀ ਜਿਹਨੇ ਕਿ ਇਸ ਬੱਚੀ ਨੂੰ ਜਨਮ ਦਿੱਤਾ ਸੀਗਾ। ਹੁਣ ਪੁਲਿਸ ਨੂੰ ਲੱਗਦਾ ਕਿ ਇਹ ਹੋ ਸਕਦਾ ਸੰਭਵ ਹੈ ਵੀ ਕਿਉਂਕਿ ਜਦੋਂ ਉਹ ਇੰਨੀ ਜ਼ਿਆਦਾ ਕਿਸੇ ਦੇ ਪਿਆਰ ਦੇ ਵਿੱਚ ਸੀਗੀ, ਉਹਨੇ ਸੋਚਿਆ ਤੱਕ ਨਹੀਂ, ਉਹਨੇ ਦਰਦ ਵੀ ਨਹੀਂ ਮਹਿਸੂਸ ਕੀਤਾ, ਕਿਉਂਕਿ ਇੱਕ ਜਿਹੜਾ ਆਪਣਾ ਦਿਮਾਗ ਆ ਨਾ, ਬਹੁਤ ਵੱਡੀ ਚੀਜ਼ ਹੈ। ਇਹ ਕਈ ਲੋਕਾਂ ਨੇ ਮੈਡੀਟੇਸ਼ਨਾਂ ਕਰਕੇ ਜਾਂ ਇੱਦਾਂ ਦੇ ਧਿਆਨ ਲਾ ਲਾ ਕੇ ਆਪਣੇ ਕੈਂਸਰ ਤੱਕ ਠੀਕ ਕਰ ਲਏ ਆਪਣੇ ਸਿਰਫ ਦਿਮਾਗ ਦੀ ਸ਼ਕਤੀ ਨਾਲ, ਦਿਮਾਗ ਦੀ ਪਾਵਰ ਨਾਲ, ਹੈ ਨਾ। ਹੋ ਸਕਦਾ ਕਿ ਉਹਦੇ ਨਾਲ ਵੀ ਇੱਦਾਂ ਹੀ ਹੋਇਆ ਹੋਵੇ, ਉਹ ਇੰਨੀ ਜ਼ਿਆਦਾ ਉਸਦੇ ਪਿਆਰ ਦੇ ਵਿੱਚ ਸੀਗੀ ਕਿ ਉਹਨੂੰ ਦਰਦ ਵੀ ਨਹੀਂ ਮਹਿਸੂਸ ਹੋਇਆ। ਉਸ ਤੋਂ ਬਾਅਦ ਉਹ ਫਿਰਦੀ ਤੁਰਦੀ ਵੀ ਰਹੀ ਐਨ ਚੰਗੇ ਤਰੀਕੇ ਨਾਲ, ਲੋਕਾਂ 'ਚ ਵਿਚਰਦੀ ਰਹੀ, ਕਿਸੇ ਨੂੰ ਪਤਾ ਤੱਕ ਨਹੀਂ ਲੱਗਿਆ, ਹੈ ਨਾ। ਦੇਖੋ ਹੁਣ ਇਹ ਸਟੋਰੀ ਦੇ ਵਿੱਚ ਜਿਵੇਂ ਆਪਾਂ ਦੇਖਿਆ, ਇੱਕ ਮਜ਼ਾਕ ਉਹਨੇ ਇੱਕ ਘਰ ਪੱਟਤਾ ਸਾਰਾ ਹੀ, ਵਿਸ਼ਨੂੰ ਦੀ ਜ਼ਿੰਦਗੀ ਤਹਿਸ ਨਹਿਸ ਹੋ ਗਈ। ਉਹ ਹੁਣ ਸਾਰੀ ਉਮਰ ਸੋਚਣ ਲਈ ਮਜਬੂਰ ਹੋ ਗਿਆ ਕਿ ਮੇਰੀ ਘਰ ਵਾਲੀ, ਇੱਕ ਤਾਂ ਚਲੋ ਉਹ ਆਨੰਦੂ ਸੀਗਾ ਉਹ ਜਿਹੜਾ ਫੇਕ ਨਿਕਲਿਆ, ਜੇ ਉਹ ਅਸਲੀ ਹੁੰਦਾ, ਹੈ ਨਾ, ਉਹ ਉਹਦੇ ਨਾਲ ਚਲੀ ਜਾਣਾ ਸੀ ਉਹਨੇ, ਉਹਦੀ ਜ਼ਿੰਦਗੀ ਤਾਂ ਜਮਾਂ ਹੀ ਖਰਾਬ ਸੀ। ਇੱਕ ਇੰਨੀ ਸਾਊ ਘਰ ਵਾਲੀ ਜਿਹਦੇ ਨਾਲ ਉਹਨੇ ਲਵ ਮੈਰਿਜ ਕਰਾਈ ਸੀਗੀ, ਇੱਕ ਫੋਨ ਨੇ ਸਾਰੀ ਜ਼ਿੰਦਗੀ ਪੱਟਤੀ ਉਹਦੀ। ਤੇ ਉਸ ਤੋਂ ਬਾਅਦ ਰਹਿੰਦਾ ਖੂੰਹਦਾ ਪ੍ਰੈਂਕ ਹੋ ਗਿਆ, ਇੱਕ ਮਜ਼ਾਕ, ਮਜ਼ਾਕ ਨੇ ਜ਼ਿੰਦਗੀ ਸਾਰੀ ਖਤਮ ਕਰਤੀ। ਤੇ ਦੋਸਤੋ, ਇਹ ਸੀ ਅੱਜ ਦੀ ਸਟੋਰੀ, ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।